ਖੂਨਦਾਨ ਕੈਂਪ ਲੱਗ ਰਿਹਾ ਤੇ ਵਲੰਟੀਅਰ ਖੂਨਦਾਨ ਦੇ ਰਹੇ ਨੇ।
ਗੁਰਮੀਤ ਸਿੰਘ।
ਗੁਰਮੀਤ ਸਿੰਘ ਕਿੱਥੇ ਪਿਆ? ਉਹ ਪਿਆ ਹੁੰਦਾ ਗੁਰਮੀਤ ਸਿੰਘ, ਉਹ ਪਿਆ।
ਗੁਰਦੁਆਰਾ ਕਮੇਟੀ ਦੇ ਪ੍ਰਧਾਨ ਜੀ ਨੇ ਹੁਣੇ ਹੁਣੇ ਬਲੱਡ ਡੋਨੇਟ ਕੀਤਾ ਤੇ ਉਹਨਾਂ ਦਾ ਸਰਟੀਫਿਕੇਟ ਸਿੱਧਾ ਕਰ ਲਓ। ਜਗਦੀਪ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਬਲਾਕ ਦੇ ਖਜ਼ਾਨਚੀ, ਉਹਨਾਂ ਨੇ ਵੀ ਹੁਣੇ ਹੁਣੇ ਬਲੱਡ ਡੋਨੇਟ ਕੀਤਾ। ਮਨਵਿੰਦਰ ਸਿੰਘ ਜੀ ਦੋਜੀ ਯੂਨੀਅਨ ਤੋਂ, ਇਹਨਾਂ ਨੇ ਵੀ ਬਲੱਡ ਡੋਨੇਟ ਕੀਤਾ ਤੇ ਇਹ ਪੰਚਾਇਤ ਮੈਂਬਰ ਵੀ ਨੇ। ਤੇ ਇੱਧਰ ਹਰਦੀਪ ਸਿੰਘ ਪ੍ਰਬੰਧਕੀ ਕਮੇਟੀ, ਨਾਹਰ ਸਿੰਘ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਪਿੰਡ ਇਕਾਈ ਬਾਰਨ, ਤਰਨਜੀਤ ਸਿੰਘ ਵਲੰਟੀਅਰ ਪ੍ਰਬੰਧਕ ਵੀ ਨੇ। ਤੇ ਇੱਧਰ ਸਾਡੀ ਹੈਲਥ ਡਿਪਾਰਟਮੈਂਟ ਦੀ ਟੀਮ, ਜਿਨ੍ਹਾਂ ਦੇ ਮਿਹਨਤ ਸਦਕਾ ਇਹ ਕੈਂਪ ਆ ਜਿਹੜਾ ਚੱਲ ਰਿਹਾ। ਬਾਕੀ ਆਉਂਦੀ ਸੂਚਨਾ ਤੁਹਾਡੇ ਨਾਲ ਫੇਰ ਸ਼ੇਅਰ ਕਰਾਂਗੇ।
ਮੈਂ ਤਾਂ ਤਿੰਨ ਵਾਰੀ ਪੁੱਛ ਲਿਆ ਉਹਨਾਂ ਨੂੰ। ਮੈਂ ਤਾਂ ਤਿੰਨ ਵਾਰੀ ਪੁੱਛ ਲਿਆ। ਅਸੀਂ ਬਣਾ ਕੇ ਕਦੇ ਕੱਢੋ। ਮੈਂ ਛੱਡਦਾ ਮੂੰਹ ਤਾਂ ਛੱਡਦਾ, ਹੱਥ ਨਾ ਪਾ ਰੱਖਿਆ।
ਇਹ ਤਿੰਨੇ ਵੀਰਾਂ ਦਾ ਉਪਰਾਲਾ ਜਿਨ੍ਹਾਂ ਨੇ ਇਹ ਜਿਹੜਾ ਖੂਨਦਾਨ ਕੈਂਪ ਆਰਗੇਨਾਈਜ਼ ਕੀਤਾ, ਮਨਵਿੰਦਰ ਸਿੰਘ ਜੀ, ਹਰਦੀਪ ਸਿੰਘ ਜੀ ਤੇ ਗੋਬਿੰਦਰ ਸਿੰਘ ਜੀ, ਤੇ ਇਹਨਾਂ ਦੇ ਸਹਿਯੋਗ ਦੇ ਨਾਲ ਪੂਰੀ ਪ੍ਰਬੰਧਕ ਕਮੇਟੀ ਪਿੰਡ ਬਾਰਨ, ਕਿਸਾਨ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਹੋਰ ਵੱਖ-ਵੱਖ ਸਮਾਜ ਸੇਵੀ ਲੋਕਾਂ ਨੇ ਇਹਨਾਂ ਦੇ ਨਾਲ ਜੁੜ ਕੇ ਅੱਜ ਦਾ ਇਹ ਜਿਹੜਾ ਖੂਨਦਾਨ ਕੈਂਪ ਆ ਉਹ ਨੇਪਰੇ ਚਾੜ੍ਹਿਆ ਤੇ ਹਲੇ ਵੀ ਵਲੰਟੀਅਰ ਆ ਰਹੇ ਨੇ ਖੂਨਦਾਨ ਕਰਨ ਲਈ।
ਇਹਦਾ ਨਿਕਲ ਜੂ ਬਣਾ ਦਿੰਦਾ ਮੈਂ ਆਪਣੇ ਦੇ ਹਿਸਾਬ ਨਾਲ।
ਦੁਬਈ ਦੇ ਚੰਗਾ ਮੰਨੇ ਨੇ।
ਕੁਰਸੀ ਖਾਲੀ।
ਥੱਲੇ
ਨਾਰ ਸਿੰਘ ਆ ਫੜਿਓ ਮੇਰਾ ਸਰਟੀਫਿਕੇਟ।
ਸਤਨਾਮ
ਉਹ ਕੁਛ ਦਾ ਪਿੱਛੇ ਦਿਖਾਉਂਦਾ ਫਿਰ ਰਿਹਾ।
ਲੈ ਲਈ ਫੋਟੋਆਂ
ਲੈ ਲਈ ਲੈ ਲਈ।
ਹਾਂਜੀ ਹਾਂਜੀ ਪ੍ਰੋਫੈਸਰ ਜੀ।
ਹਾਂਜੀ, ਇਹ ਦੇਖੋ ਸਾਡਾ ਵੀਰ ਤੇ ਸਾਡੀ ਭੈਣ ਭਰਜਾਈ ਸਾਡੀ ਮਨਪ੍ਰੀਤ ਕੌਰ ਜੀ ਬਲੱਡ ਡੋਨੇਸ਼ਨ ਕਰਨ ਵਾਸਤੇ ਆਏ ਨੇ ਤੇ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਆਪਣਾ ਕੀਮਤੀ ਯੋਗਦਾਨ ਇਹਦੇ ਚ ਪਾਓ। ਸਤਨਾਮ ਸਿੰਘ ਪਿੰਡ ਬਾਰਨ, ਨਾਗਰ ਸਿੰਘ।
ਪਿੱਛੇ ਸਾਡਾ ਸਰਟੀਫਿਕੇਟ ਤਾਂ ਲੈ ਕਿੱਥੇ ਗਿਆ ਸਾਡਾ?
ਪੂਰੀ ਹੋਣੇ ਕੇਲੇ ਪਏ ਤੇ ਉਹਨਾਂ ਨੇ 5 ਕੇਲੇ ਹੋਰ
ਥੋੜਾ ਪਿੱਛੇ ਹੋ ਜਾ ਵੀਰੇ ਥੋੜਾ ਜਿਹਾ।
ਭਾਈ।
ਦੇ ਦਿਓ ਉਹਨੂੰ, ਦੇਣੇ ਨੇ ਉਹ ਬੁਲਾਇਆ ਵਲੰਟੀਅਰ।
ਹੋਇਆ ਮੜਾ ਕਿਸੇ।
ਆ ਮੁੰਡੇ ਵਾਸਤੇ ਜਿਹੜਾ ਖੂਨ ਪੂਰਾ ਕਰਨ ਵਾਸਤੇ ਸੇਵਾ ਹੋ ਰਹੀ ਆ।
ਲਾ ਲਾ ਲਾ।
ਹੋਰ ਬਣਾ ਦੇ ਇੱਕ ਦੋ।